ਸੋਸ਼ਲ ਮੀਡੀਆ ਤੇ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਵਰਦੀ ਪਾ ਕੇ ਪੁਲਿਸ ਮੁਲਾਜ਼ਮ ਦੀ ਇੱਕ ਬੱਚੇ ਦੀ ਕੁੱਟਮਾਰ ਕਰ ਰਿਹਾ ਹੈ। ਪਰ ਇਹ ਪੁਲਿਸ ਮੁਲਾਜ਼ਮ ਅਸਲੀ ਹੈ ਜਾਂ ਨਕਲੀ ਹੈ, ਇਸ ਨੂੰ ਲੈ ਕੇ ਲਗਾਤਾਰ ਲੋਕ ਇਹ ਕਹਿ ਰਹੇ ਨੇ ਕਿ ਅਸੀਂ ਕਦੇ ਇਸ ਨੂੰ ਆਪਣੇ ਇਲਾਕੇ ਦੇ ਵਿੱਚ ਨਹੀਂ ਵੇਖਿਆ। ਤਾਂ ਬੱਚੇ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰ ਰਿਹਾ ਸੀ। ਮੌਕੇ ਤੇ ਲੋਕਾਂ ਨੇ ਪਹੁੰਚ ਕੇ ਇਸ ਬੱਚੇ ਨੂੰ ਵੀ ਬਚਾਇਆ। ਇੱਕ ਪਾਸੇ ਤਾਂ ਪੰਜਾਬ ਪੁਲਿਸ ਆਪਣੀ ਛਵੀ ਠੀਕ ਕਰਨ ਵਾਸਤੇ ਲਗਾਤਾਰ ਨੇਕ ਕੰਮ ਵੀ ਕਰ ਰਹੀ ਹੈ, ਕ੍ਰਾਈਮ ਨੂੰ ਰੋਕਣ ਵਾਸਤੇ ਜੋ ਸ਼ਰਾਰਤੀ ਅਨਸਰ ਨੇ, ਮਾੜੇ ਅਨਸਰ ਨੇ, ਉਹਨਾਂ ਨੂੰ ਫੜਨ ਦੇ ਵਿੱਚ ਲੱਗੀ ਹੋਈ ਹੈ। ਪਰ ਦੂਜੇ ਪਾਸੇ ਕਈ ਐਦਾਂ ਦੇ ਵਿਅਕਤੀ ਜੋ ਪੁਲਿਸ ਦੀ ਵਰਦੀ ਦੇ ਵਿੱਚ, ਭਾਵੇਂ ਪੁਲਿਸ ਮੁਲਾਜ਼ਮ ਨੇ ਜਾਂ ਫਿਰ ਕੋਈ ਹੋਰ ਵਿਅਕਤੀ ਹੈ, ਉਹ ਲਗਾਤਾਰ ਪੁਲਿਸ ਨੂੰ ਦਾਗਦਾਰ ਕਰ ਰਹੇ ਨੇ, ਪੁਲਿਸ ਦੀ ਵਰਦੀ ਨੂੰ ਬਦਨਾਮ ਕਰ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਲਗਾਤਾਰ ਇਹ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਕਿਵੇਂ ਇੱਕ ਛੋਟੇ ਬੱਚੇ ਨੂੰ ਬੇਰਹਿਮੀ ਦੇ ਨਾਲ ਇਹ ਵਰਦੀ ਪਾ ਕੇ ਪੁਲਿਸ ਮੁਲਾਜ਼ਮ ਕੁੱਟਮਾਰ ਕਰ ਰਿਹਾ ਹੈ। ਤੁਸੀਂ ਹਾਲਾਤ ਦੇਖੋ ਇਸ ਪੁਲਿਸ ਮੁਲਾਜ਼ਮ ਦੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਆਪਣੇ ਆਪਣੇ ਕਮੈਂਟ ਜ਼ਰੂਰ ਦਿਓ, ਕਿਉਂਕਿ ਛੋਟੇ ਬੱਚੇ ਦੇ ਨਾਲ ਜਿਸ ਤਰੀਕੇ ਨਾਲ ਇਸ ਵਿਅਕਤੀ ਨੇ ਬੇਰਹਿਮੀ ਕੀਤੀ ਹੈ, ਤਾਂ ਅਗਰ ਤਾਂ ਇਹ ਸੱਚੀ ਹੀ ਪੁਲਿਸ ਮੁਲਾਜ਼ਮ ਹੈ ਤਾਂ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਚਾਹੀਦਾ ਕਿ ਇਦਾਂ ਦੇ ਪੁਲਿਸ ਅ, ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਜਾਵੇ, ਉਹਨਾਂ ਨੂੰ ਨੌਕਰੀ ਤੋਂ ਡਿਸਮਿਸ ਕੀਤਾ ਜਾਵੇ, ਕਿਉਂਕਿ ਲੋਕਾਂ ਵੱਲੋਂ ਲਗਾਤਾਰ ਇਹ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦਾ ਵਤੀਰਾ ਜੋ ਬੱਚੇ ਨਾਲ ਕੀਤਾ ਗਿਆ, ਇਹ ਜਾਨਵਰਾਂ ਵਰਗਾ ਵਤੀਰਾ ਹੈ। ਕੋਈ ਜਾਨਵਰਾਂ ਨਾਲ ਵੀ ਇਸ ਤਰੀਕੇ ਦਾ ਵਤੀਰਾ ਨਹੀਂ ਕਰਦਾ ਜਿਸ ਤਰੀਕੇ ਨਾਲ ਇਸ ਵਿਅਕਤੀ ਨੇ ਇਸ ਛੋਟੇ ਬੱਚੇ ਦੇ ਨਾਲ ਕੀਤਾ ਹੈ। ਕਿਉਂਕਿ ਸੀਐਮ ਭਗਵੰਤ ਮਾਨ ਵੀ ਖੁਦ ਬਾਰ-ਬਾਰ ਸਪੀਚ ਦੇ ਵਿੱਚ ਕਹਿ ਚੁੱਕੇ ਨੇ ਕਿ ਅਸੀਂ ਪੁਲਿਸ ਦੀ ਵਰਦੀ ਨੂੰ ਦਾਗਦਾਰ ਨਹੀਂ ਹੋਣ ਦੇਵਾਂਗੇ। ਪੁਲਿਸ ਮੁਲਾਜ਼ਮਾਂ ਨੂੰ ਕਿਹਾ ਹੋਇਆ ਹੈ ਕਿ ਹਰੇਕ ਬੰਦੇ ਦੇ ਨਾਲ ਸਹੀ ਤਰੀਕੇ ਦਾ ਵਤੀਰਾ ਕੀਤਾ ਜਾਵੇ, ਭਾਵੇਂ ਉਹ ਪੁਲਿਸ ਸਟੇਸ਼ਨ ਦੇ ਵਿੱਚ ਆਣ ਕੇ ਆਪਣੀ ਰਿਪੋਰਟ ਦਰਜ ਕਰਾਉਣ ਆਇਆ ਹੈ ਜਾਂ ਫਿਰ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਲਈ ਉਹਨਾਂ ਦੇ ਘਰ ਛਾਪੇਮਾਰੀ ਕੀਤੀ ਗਈ ਹੈ, ਕਿਸੇ ਦੇ ਨਾਲ ਬਦਸਲੂਕੀ ਨਾ ਕੀਤੀ ਜਾਵੇ। ਕਿਉਂਕਿ ਫੋਰਸ ਹੋਰ ਵੀ ਜਿਹੜੀ ਸੀਐਮ ਭਗਵੰਤ ਮਾਨ ਵੱਲੋਂ ਵਧਾਈ ਗਈ ਹੈ, ਐਸਐਸਐਫ ਜਿਹੜੀ ਇੱਕ ਨਵੀਂ ਫੋਰਸ ਬਣਾਈ ਗਈ ਹੈ, ਐਕਸੀਡੈਂਟਾਂ ਦੇ ਜਿਹੜੇ ਕਾਰਨ ਨੇ ਬਣਦੇ ਨੇ ਉਹਨਾਂ ਨੂੰ ਰੋਕਣ ਵਾਸਤੇ ਜਾਂ ਫਿਰ ਐਕਸੀਡੈਂਟ ਦੇ ਵਿੱਚ ਕੋਈ ਜ਼ਖਮੀ ਪਿਆ ਉਹਨਾਂ ਨੂੰ ਲਿਆਉਣ ਵਾਸਤੇ ਗੱਡੀਆਂ ਮੁਹੱਈਆ ਵੀ ਕਰਾਈਆਂ, ਇੱਕ ਨਵੀਂ ਫੋਰਸ ਹੀ ਬਣਾਈ ਗਈ ਹੈ। ਪਰ ਦੂਜੇ ਪਾਸੇ ਇਦਾਂ ਦੇ ਪੁਲਿਸ ਮੁਲਾਜ਼ਮ ਜੋ ਵਰਦੀ ਦੇ ਵਿੱਚ ਨੇ, ਲਗਾਤਾਰ ਪੁਲਿਸ ਨੂੰ ਬਦਨਾਮ ਕਰਨ ਦੇ ਵਿੱਚ ਲੱਗੇ ਹੋਏ ਨੇ। ਤਾਂ ਛੋਟੇ ਬੱਚੇ ਦੇ ਨਾਲ ਜਿਸ ਤਰੀਕੇ ਨਾਲ ਬੇਰਹਿਮੀ ਕੀਤੀ ਹੈ, ਤਾਂ ਲੋਕਾਂ ਨੇ ਬ- ਮਸਾਂ ਹੀ ਇਸ ਛੋਟੇ ਬੱਚੇ ਨੂੰ ਬਚਾਇਆ। ਤਾਂ ਤੁਸੀਂ ਦੇਖੋ ਕਿ ਇਹ ਪੁਲਿਸ ਮੁਲਾਜ਼ਮ ਜੋ ਵਰਦੀ ਦੇ ਵਿੱਚ ਹੈ ਤਾਂ ਉਸ ਦੀ ਪੱਗ ਵੀ ਜਿਹੜੀ ਉਤਰ ਚੁੱਕੀ ਹੈ। ਤਾਂ ਲੋਕਾਂ ਵੱਲੋਂ ਜਿਹੜਾ ਇਹ ਵੀ ਕਿਹਾ ਜਾ ਰਿਹਾ ਹੈ ਵਿੱਚ ਵੀਡੀਓ ਦੇ ਵਿੱਚ ਕਿ ਇਹ ਕੋਈ ਅ, ਨਸ਼ਾ ਕਰਕੇ ਵਿਅਕਤੀ ਆਇਆ ਹੋਇਆ ਹੈ, ਕਿ ਇਹ ਵਿਅਕਤੀ ਨੂੰ ਕਦੇ ਅਸੀਂ ਅਸੀਂ ਆਪਣੇ ਇਲਾਕੇ ਦੇ ਵਿੱਚ ਨਹੀਂ ਵੇਖਿਆ ਜੋ ਕਿ ਪੁਲਿਸ ਦੀ ਵਰਦੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਹੋਇਆ ਹੈ। ਤਾਂ ਅਜੇ ਮੁੱਖ ਕਾਰਨਾਂ ਦਾ ਇਹ ਨਹੀਂ ਪਤਾ ਲੱਗ ਰਿਹਾ ਕਿ ਪੁਲਿਸ ਮੁਲਾਜ਼ਮ ਨੇ ਉਸ ਬੱਚੇ ਦੇ ਨਾਲ ਕੁੱਟਮਾਰ ਕਿਉਂ ਕੀਤੀ ਹੈ।
ਤਾਂ ਇਹ ਜਿਹੜੀ ਵੀਡੀਓ ਹੈ, ਪੂਰਨ ਤੌਰ ਤੇ ਇਸ ਬਾਰੇ ਨਹੀਂ ਪਤਾ ਲੱਗ ਰਿਹਾ ਕਿ ਵੀਡੀਓ ਪੰਜਾਬ ਦੇ ਕਿਸ ਏਰੀਏ ਦੀ ਹੈ। ਅਗਰ ਤੁਹਾਨੂੰ ਇਸ ਵੀਡੀਓ ਬਾਰੇ ਪਤਾ ਹੈ ਜਾਂ ਤੁਹਾਡੇ ਨਜ਼ਦੀਕ ਇਹ ਵਿਅਕਤੀ ਕਿਤੇ ਤੁਸੀਂ ਵੇਖਿਆ ਹੈ, ਤਾਂ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਬੱਚੇ ਨਾਲ ਜਾਂ ਫਿਰ ਕਿਸੇ ਵੀ ਇਨਸਾਨ ਦੇ ਨਾਲ ਇਸ ਤਰੀਕੇ ਦਾ ਵਤੀਰਾ ਨਾ ਹੋਵੇ। ਧੰਨਵਾਦ।